ਦੋ ਹਜ਼ਾਰ ਛੱਬੀ ਦੇ ਪਹਿਲੇ ਹਫਤੇ ਇਹ ਦੋ ਦਾਨ ਕਰ ਦੇਣਾ ਧਾਰਮਿਕ ਸਥਾਨ ਤੇ ਜਾ ਕੇ, ਮੂੰਹੋਂ ਮੰਗੀ ਮੁਰਾਦ ਪੂਰੀ ਹੋਵੇਗੀ। ਲਿਖ ਲਵੋ ਚਾਹੇ, ਸੰਤਾਂ ਦੇ ਬਚਨ ਹਮੇਸ਼ਾ ਇੱਟ ਵਰਗੇ ਨੇ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸੋ ਗੁਰਮੁਖ ਪਿਆਰਿਓ, ਫਤਿਹ ਬੁਲਾਓ, ਹਾਜ਼ਰੀਆਂ ਲਗਵਾਓ ਆਪਣੀਆਂ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਪਿਆਰਿਓ, ਸਤਿਗੁਰੂ ਦੀ ਮਿਹਰ ਸਾਡੇ ਤੇ ਵਰਤੇ ਔਰ ਪਿਆਰਿਓ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦੇ ਆਪਾਂ ਹੱਕਦਾਰ ਹੋਈਏ। ਸੋ ਜਿਹੜੀਆਂ ਬੇਨਤੀਆਂ ਆਪਾਂ ਅੱਜ ਸਾਂਝੀਆਂ ਕਰਨੀਆਂ ਨੇ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਕਿਰਪਾ ਕੀਤੀ ਪਿਆਰਿਓ। ਦੋ ਹਜ਼ਾਰ ਛੱਬੀ ਸਾਲ ਜਿਹੜਾ ਹੈ ਨਵਾਂ ਆਰੰਭ ਹੋਣਾ ਹੈ ਤੇ ਉਹ ਅਸੀਂ ਜਿੱਥੇ ਨਵਾਂ ਸਾਲ ਆਵੇਗਾ ਤੇ ਉੱਥੇ ਅਸੀਂ ਆਪਣੇ ਆਪ ਨੂੰ ਤੇ ਆਪਣੇ ਆਪ ਦੇ ਵਿੱਚ ਨਵੇਂ ਖਿਆਲਾਤ ਵੀ ਜਿਹੜੇ ਨੇ ਉਹ ਪੈਦਾ ਕਰਨੇ ਨੇ, ਨਵੇਂ ਖਿਆਲਾਤ ਵੀ ਜਿਹੜੇ ਨੇ ਉਹ ਅਸੀਂ ਆਪਣੇ ਅੰਦਰ ਲੈ ਕੇ ਆਉਣੇ ਨੇ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸੋ ਪਿਆਰਿਓ, ਜਦੋਂ ਅਸੀਂ ਆਪਣੇ ਆਪ ਦੇ ਵਿੱਚ ਨਵੇਂ ਖਿਆਲਾਤ ਪੈਦਾ ਕਰਾਂਗੇ, ਆਪਣੇ ਆਪ ਦੇ ਵਿੱਚ ਸਾਡੇ ਨਵੇਂ ਖਿਆਲਾਤ ਬਣਨਗੇ ਤੇ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹ ਸਾਡੇ ਉੱਪਰ ਉਦੋਂ ਹੀ ਵਰਤੇਗੀ। ਸਤਿਗੁਰੂ ਮਹਾਰਾਜ ਸਾਡੇ ਤੇ ਉਦੋਂ ਹੀ ਕਿਰਪਾ ਕਰਨਗੇ। ਸੋ ਪਿਆਰਿਓ, ਅਸੀਂ ਧਾਰਮਿਕ ਸਥਾਨਾਂ ਤੇ ਜਾਣਾ, ਯਾਤਰਾ ਕਰਨੀ ਹੈ, ਕੇਵਲ ਅਸੀਂ ਖਾਨਾ ਪੂਰਤੀ ਨਹੀਂ ਕਰਨੀ ਵੀ ਯਾਤਰਾ ਕਰ ਆਏ ਤੇ ਬੜੀ ਚੰਗਾ ਹੋਇਆ, ਵਾਹ ਜੀ ਵਾਹ, ਇੰਝ ਹੋ ਗਿਆ, ਆਹ ਹੋ ਗਿਆ। ਨਾ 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 ਨਾ, ਕਹਿਣ ਤੋਂ ਭਾਵ ਕਿ ਜਦੋਂ ਅਸੀਂ ਸਮਝਾਂਗੇ, ਜਦੋਂ ਅਸੀਂ ਵਿਚਾਰਾਂਗੇ ਧਾਰਮਿਕ ਸਥਾਨਾਂ ਤੇ, ਕਈ ਹੁਣ ਕਹਿੰਦੇ ਵੀ ਦਾਨ ਕਰੋ ਜੀ, ਨਵਾਂ ਸਾਲ ਆ ਗਿਆ ਜੀ, ਨਵਾਂ ਸਾਲ ਖੁਸ਼ੀਆਂ ਭਰਿਆ ਰਹੇਗਾ। ਦਾਨ ਕਰਨਾ ਤੇ ਬਾਅਦ ਵਿੱਚ ਜਣਾਉਂਦੇ ਰਹਿਣਾ ਵੀ ਮੈਂ ਤੇ ਦਾਨ ਕੀਤਾ, ਮੈਂ ਇੰਨਾ ਦਾਨ ਕੀਤਾ, ਮੈਂ ਆਹ ਕਰ ਦਿੱਤਾ, ਮੈਂ ਉਹ ਕਰ ਦਿੱਤਾ। ਤੇ ਸਾਧ ਸੰਗਤ ਉਹ ਕਦੀ ਨਹੀਂ, ਜਿੱਥੇ ਹੰਕਾਰ ਆ ਗਿਆ ਉੱਥੇ ਨਹੀਂ। ਹਉਮੈ ਨਾਵੈ ਨਾ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਪਾਤਸ਼ਾਹ ਕਹਿੰਦੇ ਜਿੱਥੇ ਹੰਕਾਰ ਹੈ, ਜਿੱਥੇ ਹਉਮੈ ਆ, ਤੇ ਕਹਿੰਦੇ ਉੱਥੇ ਕਦੇ ਵੀ ਸਤਿਗੁਰੂ ਦੀ ਸਿੱਖਿਆ ਨਹੀਂ ਵਸ ਸਕਦੀ, ਸਤਿਗੁਰੂ ਦੀ ਸਿੱਖਿਆ ਆ ਹੀ ਨਹੀਂ ਸਕਦੀ ਗੁਰਮੁਖੋ। ਉੱਥੇ ਨਹੀਂ ਗੁਰੂ ਦੀ ਸਿੱਖਿਆ ਵਸਦੀ ਫਿਰ, ਉੱਥੇ ਨਹੀਂ ਪਾਤਸ਼ਾਹ ਦੀ ਸਿੱਖਿਆ ਵਸਦੀ ਫਿਰ। ਇਹ ਗੱਲ ਯਾਦ ਰੱਖਿਓ। ਕਹਿੰਦੇ ਨੇ ਮੂੰਹੋਂ ਮੰਗੀਆਂ ਮੁਰਾਦਾਂ ਉੱਥੇ ਬੰਦਾ ਕਹਿੰਦਾ ਮੈਨੂੰ ਮੂੰਹ ਤੋਂ ਜੋ ਮੰਗ ਲਿਆ ਮੇਰੇ ਕੋਲ ਹੋਵੇ, ਜੇ ਮੈਂ ਡਿਫੈਂਡਰ ਮੰਗ ਲਈ ਤੇ ਉਹ ਹੋਵੇ, ਜੇ ਮੈਂ ਕਰੋੜ ਰੁਪਈਆ ਮੰਗ ਲਿਆ ਗੁਰੂ ਤੋਂ ਤਾਂ ਉਹ ਹੋਵੇ, ਬਸ ਇੱਕਦਮ ਹੀ ਮਿਲ ਜੇ। ਸਬਰ ਨਹੀਂ ਹੈਗਾ, ਸੰਤੋਖ ਨਹੀਂ ਹੈਗਾ, ਤੇ ਮੰਗਿਆ ਮੈਨੂੰ ਸਭ ਕੁਝ ਮਿਲ ਜਾਏ, ਮੈਨੂੰ ਬਿਨਾਂ ਮੰਗਿਆ ਜੋ ਮੈਂ ਨਹੀਂ ਵੀ ਮੰਗਿਆ ਉਹ ਵੀ ਮਿਲ ਜਾਏ, ਪਰ ਮੈਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਨਾ ਪਵੇ, ਮੈਨੂੰ ਸਤਿਗੁਰੂ ਦੇ ਨੇੜੇ ਜਾਣਾ ਨਾ ਪਵੇ, ਮੈਂ ਗੁਰਬਾਣੀ ਨਹੀਂ ਪੜ੍ਹਨੀ, ਮੈਂ ਸ਼ਬਦ ਨਹੀਂ ਪੜ੍ਹਨਾ। ਬਸ ਫਰਕ ਇਹ ਵੇ, ਬੰਦਾ ਕਹਿੰਦਾ ਮੈਂ ਕੁਝ ਨਹੀਂ ਕਰਨਾ, ਮੈਨੂੰ ਮਿਲੇ ਤਾਂ ਇੱਕ ਨਿਸ਼ਕਾਮ ਬਿਲਕੁਲ ਨਿਸਵਾਰਥ ਮਿਲੇ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸਾਡੇ ਤੇ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਸਾਡੇ ਤੇ ਆਈਂ ਹੋ ਜੇ, ਮੈਨੂੰ ਕਰਨਾ ਕੁਝ ਨਾ ਪਵੇ।
ਹੁਣ ਬੰਦਾ ਕਹੇ ਵੀ ਮੈਂ ਕੰਮ ਵੀ ਨਾ ਕਰਾਂ, ਮੈਂ ਨੌਕਰੀ ਵੀ ਨਾ ਕਰਾਂ ਤੇ ਮਾਲਕ ਮੈਨੂੰ ਤਨਖਾਹ ਦੇਈ ਜਾਵੇ, ਬੈਠੇ ਬਿਠਾਏ ਮੈਨੂੰ ਕੈਸ਼ ਆਵੇ, ਇਹ ਕਿਵੇਂ ਹੋ ਸਕਦਾ? ਬੰਦਾ ਕਹਿੰਦਾ ਮੈਨੂੰ ਸ਼ਬਦ ਦੀ ਕਮਾਈ ਵੀ ਨਾ ਕਰਨੀ ਪਵੇ ਤੇ ਮੇਰੇ ਕੋਲੇ ਆ ਵੀ ਸਾਰਾ ਕੁਝ ਜਾਵੇ। ਸਤਿਗੁਰੂ ਮਹਾਰਾਜ ਕਹਿੰਦੇ ਤੇਰਾ ਭੁਲੇਖਾ ਆ ਸੱਜਣਾ, ਇੱਦਾਂ ਨਹੀਂ ਕੁਝ ਮਿਲਦਾ, ਭੁੱਲ ਜਾ ਵੀ ਇੱਦਾਂ ਕੁਝ ਮਿਲ ਜੂ, ਐਵੇਂ ਨਹੀਂ ਕੁਝ ਪ੍ਰਾਪਤ ਹੁੰਦਾ। ਗੁਰਮੁਖੋ, ਸਤਿਗੁਰੂ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਆਪਾਂ ਇਸ ਚੀਜ਼ ਨੂੰ ਸਮਝਾਂਗੇ, ਜਦੋਂ ਆਪਾਂ ਇਸ ਚੀਜ਼ ਨੂੰ ਵਿਚਾਰਾਂਗੇ, ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਸਾਡੇ ਉੱਪਰ ਉਦੋਂ ਵਰਤੇਗੀ। ਸੋ ਗੁਰਮੁਖੋ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਯਾਦ ਰੱਖਿਓ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਲਿਓ ਜਦੋਂ ਗੁਰਬਾਣੀ ਨੂੰ ਪੜ੍ਹੋਗੇ, ਭਰੋਸਾ ਰੱਖੋਗੇ, ਜਦੋਂ ਕਹੋਗੇ ਮੇਰਾ ਸਤਿਗੁਰ ਨਾਨਕ, ਸਤਿਗੁਰੂ ਨਾਨਕ, ਮੇਰਾ ਸਤਿਗੁਰ ਨਾਨਕ, ਕਹਿੰਦੇ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕੱਲ੍ਹ ਰਾਖੀ ਮੇਰੀ। ਜਦੋਂ ਇਸ ਚੀਜ਼ ਤੇ ਭਰੋਸਾ ਬਣ ਗਿਆ, ਕਹਿੰਦੇ ਉਦੋਂ ਹੀ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ, ਮੂੰਹੋਂ ਮੰਗੀਆਂ ਮੁਰਾਦਾਂ ਉਦੋਂ ਪੂਰੀਆਂ ਹੋਣਗੀਆਂ। ਆਸੇ ਪਾਸੇ ਦਾ ਖਹਿੜਾ ਛੱਡ ਕੇ ਜਿਸ ਦਿਨ ਸ਼ਬਦ ਗੁਰੂ ਦੇ ਅਸੀਂ ਲੜ ਲੱਗ ਗਏ ਨਾ ਪੂਰਨ ਰੂਪ ਦੇ ਵਿੱਚ, ਉਦਣ ਸਾਡੇ ਤੇ ਕਿਰਪਾ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।